D11 news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦੁਗਾਲ। ਅੱਜ ਅਸੀਂ ਪਹੁੰਚੇ ਹਾਂ ਪਟਿਆਲੇ, ਜਿੱਥੇ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਕਾਗਜ਼ ਭਰਨ ਅੱਜ ਪਹੁੰਚੇ ਨੇ। ਇੱਥੇ ਪਹੁੰਚੇ ਨੇ ਸਰਦਾਰ ਮਾਨ ਸਿੰਘ ਜੀ ਦੁੱਗਰੀ ਤੋਂ, ਇਹਨਾਂ ਨਾਲ ਗੱਲ ਕਰਾਂਗੇ। ਇਹ ਉਹ ਪਰਿਵਾਰ ਹੈ ਜੀ ਜਿਨ੍ਹਾਂ ਦੇ ਪਰਿਵਾਰ ਦਿੱਲੀ ਦੰਗਿਆਂ ਦੇ ਵਿੱਚ 84 ਦੇ ਟਾਈਮ ਜਦੋਂ ਭੜਕਾਵਾਜੀ ਭਾਸ਼ਣ ਕਰਕੇ ਭਾਜਪਾ ਨੇ ਤੇ ਕਾਂਗਰਸ ਨੇ ਦੰਗੇ ਕਰਵਾਏ, ਤੇ ਇਹਨਾਂ ਨਾਲ ਗੱਲ ਕਰਾਂਗੇ ਜੀ। ਇਹਨਾਂ ਦੇ ਪਿਤਾ ਜੀ ਉੱਥੋਂ ਬਚ ਕੇ ਨਿਕਲੇ ਸੀ ਤੇ ਅੱਜ ਇਹ ਲੁਧਿਆਣੇ ਰਹਿੰਦੇ ਨੇ ਦੁੱਗਰੀ। ਹਾਂਜੀ ਮਾਨ ਸਿੰਘ ਜੀ, ਤੁਸੀਂ ਆਪਣੇ ਪਰਿਵਾਰ ਦੀ ਡਿਟੇਲ 'ਚ ਸਾਰੀ ਸਟੋਰੀ ਦੱਸੋ ਜੀ, ਤੇ ਉੱਥੇ ਦਿੱਲੀ ਰਹਿੰਦੇ ਸੀ ਤੇ ਕਿਵੇਂ ਕੀ ਕੀ ਬੀਤਿਆ ਜੀ?
ਦੇਖੋ ਜੀ, ਜਿਸ ਟਾਈਮ 84 ਦੇ ਦੰਗੇ ਹੋਏ, ਉਸ ਟਾਈਮ ਮੇਰੀ ਉਮਰ 8 ਸਾਲ ਦੀ ਸੀ। ਮੇਰੇ ਡੈਡੀ ਦੀ ਉਮਰ ਉਹ ਸੰਭਾਲੀ ਹੋਈ ਸੀ, ਠੀਕ ਸੀਗੇ, ਕਿਉਂਕਿ ਉਸ ਟਾਈਮ 8 ਸਾਲ ਦਾ ਸੀ, ਉਹ 30 35 35 40 ਸਾਲ ਦੇ ਹੋਣਗੇ।
ਹਾਂਜੀ।
ਤੇ ਆ ਸੱਜਣ ਕੁਮਾਰ ਨਾ ਆਪਣੀ ਐਂਬੈਸਡਰ ਗੱਡੀ ਤੋਂ ਉਤਰਿਆ, ਕਿਉਂਕਿ ਸੁਣਿਆ ਸੀਗਾ ਗੱਲਾਂ, ਕੁਝ ਕੁਝ ਯਾਦ ਹੈ। ਕਹਿੰਦਾ, "3 ਦਿਨ ਹੈ ਤੁਹਾਰੇ ਪਾਸ।" ਸੁਲਤਾਨਪੁਰੀ ਚ ਆਇਆ ਸੀਗਾ ਚੌਂਕ ਤੇ, ਮੰਗਲ ਬਾਜ਼ਾਰ ਜਿੱਥੇ ਲੱਗਦਾ ਹੈ ਹੁਣ ਵੀ।
ਤੁਸੀਂ ਸੁਲਤਾਨਪੁਰੀ 'ਚ ਰਹਿੰਦੇ ਸੀ?
ਸੁਲਤਾਨਪੁਰੀ ਰਹਿੰਦੇ ਸੀ, ਮੰਗੋਲਪੁਰੀ ਫਿਰ ਚਲੇ ਗਏ ਸੀਗੇ। ਇਹ ਸੱਜਣ ਕੁਮਾਰ ਆਪਣੀ ਐਂਬੈਸਡਰ ਗੱਡੀ ਤੋਂ ਉਤਰਿਆ ਔਰ ਹਜੂਮ ਖੜਾ ਸੀਗਾ ਉਹਨਾਂ ਦਾ, ਜਿਹੜੇ ਸਿੱਖਾਂ ਦੇ ਕਾਤਲ ਸੀਗੇ। ਤੇ ਸੱਜਣ ਕੁਮਾਰ ਨੇ ਐਲਾਨ ਕੀਤਾ, ਕਹਿੰਦਾ, "3 ਦਿਨ ਹੈ ਤੁਹਾਰੇ ਪਾਸ, ਕੋਈ ਸਿੱਖ ਜਿੰਦਾ ਨਹੀਂ ਬਚਣਾ ਚਾਹੀਏ।" ਤੇ ਜਿੰਨੇ ਵੀ ਆਪਣੇ ਡਿਪੂ ਹੋਲਡਰ ਸੀਗੇ, ਮਿੱਟੀ ਦਾ ਤੇਲ ਡਰਮਾਂ ਦੇ ਡਰਮ ਖੁਲਵਾਤੇ। ਔਰ ਮੈਂ ਕਹਿੰਦਾ ਵੋਟਰ ਕਾਰਡਾਂ ਦੇ ਆਧਾਰ ਤੇ ਸਿੱਖਾਂ ਨੂੰ ਚੁਣ ਚੁਣ ਕੇ ਘਰੋਂ ਮਾਰਿਆ। ਔਰ 5-5 ਹਜ਼ਾਰ ਦਾ ਇਹਨਾਂ ਦਾ ਅੱਜੜ ਆਂਦਾ ਸੀ, ਜੇ ਗਲੀ ਚੋਂ ਲੰਘਦਾ ਸੀ, ਤੂੜੀ ਵਾਲੇ ਪੰਜੇ ਚੱਕੇ ਹੋਏ, ਗਲਾਂ 'ਚ ਟਾਇਰ ਪਾ ਕੇ ਅੱਗ ਲਾ ਦਿੰਦੇ ਸੀਗੇ। ਔਰ ਜਿੱਥੇ ਦੇਖਦੇ ਸੀ ਕਰ ਦਿੰਦੇ। ਸਾਡੇ ਗੁਰਦੁਆਰਾ ਸਾਹਿਬ ਸਾਡੇ ਘਰ ਦੇ ਕੋਲ ਸੀਗਾ, ਸਾਡੇ ਗੁਰਦੁਆਰਾ ਸਾਹਿਬ ਭਾਈ ਨੂੰ ਵੀ ਮਾਰਤਾ, ਪੱਖੇ ਵੀ ਲਾਹ ਕੇ ਲੈ ਗਏ ਔਰ ਗੁਰੂ ਮਹਾਰਾਜ ਦੀ ਬੇਅਦਬੀ ਵੀ ਕੀਤੀ ਗਈ ਸਰੂਪ ਦੀ, ਤੇ ਗੁੱਲਕ ਵੀ ਲੈ ਕੇ ਲੁੱਟ ਮਾਰ ਕੇ। ਤੇ ਨਾ ਦੂਜੇ ਦਿਨ ਬਾਅਦ ਨਾ ਪੁਲਿਸ ਆ ਗਈ। ਉਲਟਾ ਸਗੋਂ ਸਾਡੇ ਸਿੰਘ ਇਕੱਠੇ ਸੀਗੇ ਉੱਥੇ, ਉਹਨਾਂ ਨੇ ਸਾਡੀਆਂ ਕਿਰਪਾਨਾਂ ਖੋਹ ਲਈਆਂ ਬਈ ਇਹਨਾਂ ਨੂੰ ਨਿਹੱਥੇ ਕਰ ਦਈਏ, ਵੀ ਕਿਸੇ ਤਰ੍ਹਾਂ ਮਾਰੀਏ। ਪਰ ਅਸੀਂ ਬਚ ਬਚਾ ਕੇ ਆਪਣੇ ਘਰਾਂ 'ਚ ਲੁੱਕ ਗਏ। ਸਾਡੇ ਸਾਹਮਣੇ ਨਾ ਹਿੰਦੂ ਪਰਿਵਾਰ ਰਹਿੰਦਾ ਸੀਗਾ, ਉਹ ਕਹਿੰਦੇ, "ਤੁਹਾਨੂੰ ਮਾਰ ਜਾਣਗੇ, ਤੁਸੀਂ ਸਾਡੇ ਘਰ ਆ ਜਾਓ।" ਅਸੀਂ ਇੱਕ ਦੋ ਦਿਨ ਉਹਨਾਂ ਦੇ ਘਰ ਰੁਕੇ ਹਾਂ ਤੇ ਚਲੋ ਅਸੀਂ ਕਿਹਾ ਜੇ ਬਚ ਗਏ ਤੇ ਠੀਕ ਹੈ, ਜੇ ਅਸੀਂ ਮਾਰੇ ਗਏ ਬਾਈ ਦੀ ਵੇ ਤੇ ਤੁਸੀਂ ਘਰ-ਬਾਰ ਸਾਡਾ ਸਭ ਕੁਝ ਸਾਂਭ ਲਿਓ, ਜੋ ਵੀ ਗਹਿਣਾ ਗੱਟਾ ਜੋ ਵੀ ਹੈ। ਤੇ ਮੇਰੇ ਤਾਇਆ ਰਹਿੰਦਾ ਸੀ ਸੁਲਤਾਨਪੁਰੀ, ਅਸੀਂ ਰਹਿੰਦੇ ਸੁਲਤਾਨਪੁਰੀ ਨਾਲ ਹੀ, ਤੇ ਉਹਨਾਂ ਦੀ ਇੱਕ ਚਮਚ ਤੱਕ ਨਹੀਂ ਛੱਡੀ ਮੇਰੇ ਤਾਇਆ ਜੀ ਦੀ। ਫਿਰ ਅਸੀਂ ਉਹਨਾਂ ਨੂੰ ਆਪਣੇ ਮੰਗੋਲਪੁਰੀ ਬੁਲਾ ਲਿਆ ਸਾਡੇ ਰਿਸ਼ਤੇਦਾਰਾਂ ਨੇ, ਬਈ ਇਹ ਇਲਾਕਾ ਖਤਰਨਾਕ ਹੈਗਾ ਤੇ ਤੁਸੀਂ ਮੰਗੋਲਪੁਰੀ ਆ ਜਾਓ। ਫਿਰ ਅਸੀਂ ਮੰਗੋਲਪੁਰੀ ਦੇ ਬੱਚੇ, ਫਿਰ ਸਵੇਰੇ 4 ਵਜੇ ਦਾ, 5 ਵਜੇ ਦਾ ਟਾਈਮ ਸੀਗਾ, ਮੁੰਡਾ ਨਾ ਸਾਈਕਲ ਤੇ ਦੁੱਧ ਲੈ ਕੇ ਜਾ ਰਿਹਾ, ਸਾਈਕਲ ਤੇ ਦੁੱਧ ਲੈਣ ਜਾ ਰਿਹਾ। ਅਸੀਂ ਸਾਰੇ ਮੋਨੇ ਹੋਏ ਪਏ ਸੀ ਕਿਉਂਕਿ ਕੇਸ ਕਤਲ ਕਰਾ ਕੇ ਬਚੇ ਆ। ਤੇ ਅਸੀਂ ਉਹਨੂੰ ਆਵਾਜ਼ ਮਾਰੀ, ਅਸੀਂ ਕਿਹਾ, "ਗੱਲ ਸੁਣ।" ਉਹਨੇ ਸਾਈਕਲ ਹੋਰ ਤੇਜ਼ ਭਜਾ ਲਈ ਬਈ ਇਹ ਡਾਂਗਾਂ ਡੂੰਗਾਂ ਚੱਕੀਆਂ, ਉਹੀ ਨਾ ਹੋਣ, ਕਿਉਂਕਿ ਸਿੱਖ ਤੇ ਹੈ ਨਹੀਂ ਸੀ, ਆਪਾਂ ਕੇਸ ਕਤਲ ਕਰਵਾ ਰਹੇ ਸੀਗੇ। ਉਹ ਡਰ ਦੇ ਮਾਰੇ ਅਗਲੇ ਚੌਂਕ ਤੇ ਗਿਆ, ਉਹਨਾਂ ਨੇ ਇੱਕੋ ਡਾਂਗ ਮਾਰੀ, ਨਾਲ ਹੀ ਸਰਕਾਰੀ ਪਾਰਕ ਸੀ, ਕੁੱਤੇ ਸੂਰ ਉਹਨੂੰ ਖਾਂਦੇ ਰਹੇ ਵਿਚਾਰੇ ਨੂੰ। ਅਸੀਂ ਬੜੀ ਬਚਾਉਣ ਦੀ ਕੋਸ਼ਿਸ਼ ਕੀਤੀ ਪਰ ਉਹਨੂੰ ਬਚਾ ਨਹੀਂ ਪਾਏ, ਉਹਨੂੰ ਮਾਰਤਾ ਜੀ। ਪੰਜੇ ਚੱਕੇ, ਸਾਡੀਆਂ ਗੱਡੀਆਂ ਖੜੀਆਂ ਸੀ, ਕਹਿੰਦੇ, "ये सरदारों की गाड़ी ਸੈ।"
ਮੇਰੇ ਡੈਡੀ ਸਰਦਾਰ ਸੁਰਿੰਦਰ ਸਿੰਘ, ਜਿਹੜੇ ਸੱਜਣ ਕੁਮਾਰ ਦੇ ਮੁੱਖ ਗਵਾਹ ਹੈ, ਉਹਨਾਂ ਨੇ ਕਿਹਾ, "ये चौधरी, ये तो हमारी गाड़ी से है।" ਉਹਨਾਂ ਦੀ ਬੋਲੀ ਮਾਰ ਕੇ ਭੱਜੇ। "चौधरी, ये तो हमारी गाड़ी से है।" "अच्छा, ठीक से, हमारे संग चलो।" "अच्छा, ठीक से।" ਲੱਠ ਉਠਾਤੇ, ਅਸੀਂ ਹੁਣ ਪੰਜਾਬੀ ਡਾਂਗ ਕਹਿੰਦੇ ਆ, ਉਹ ਲੱਠ ਕਹਿੰਦੇ ਨੇ। ਕਹਿੰਦੇ, "ਅੱਛਾ, ਆ ਰਹੇ ਸੇ, ਆ ਰਹੇ ਸੇ ਚੌਧਰੀ।" ਬਸ ਇੰਨੇ ਬਹਾਨੇ ਬਹੂਨੇ ਮਾਰ ਕੇ ਬਚੇ। ਤੀਜੇ ਦਿਨ ਬਾਅਦ ਸਾਨੂੰ ਮਿਲਟਰੀ ਆਈ, ਸਾਨੂੰ ਰਾਣੀ ਬਾਗ ਦਿੱਲੀ ਕੈਂਪ ਲੈ ਗਈ। ਫਿਰ ਸਾਡੇ ਨਾ ਆਪਾਂ ਪੜ੍ਹ ਸਕੇ, ਨਾ ਪੜ੍ਹਾਈਆਂ ਹੋ ਸਕੀਆਂ। ਫਿਰ ਕੁਝ 2 ਕੁ ਮਹੀਨੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਰਹੇ, 5-6 ਮਹੀਨੇ ਮੋਹਾਲੀ ਅੰਬ ਸਾਹਿਬ ਰਹੇ। ਹੁਣ ਜਾ ਕੇ ਅਸੀਂ ਲੁਧਿਆਣੇ ਸੈੱਟ ਹੋਏ ਹਾਂ ਜੀ।
ਹਾਂਜੀ, ਤੇ ਤੁਹਾਡੀ ਉਮਰ ਉਸ ਟਾਈਮ?
ਮੈਂ 8 ਸਾਲ ਦਾ ਸੀ ਜੀ।
8 ਸਾਲ ਦੇ ਸੀ ਜੀ।
ਕੁਝ ਕੁਝ ਸੀਨ ਯਾਦ ਹੈ ਵੀ।
ਸੁਰਤ ਹੈਗੀ ਤੁਹਾਨੂੰ ਜੀ? ਹਾਂਜੀ।
ਯਾਨੀ ਕਿ ਪੂਰੇ ਜੋ ਤੁਹਾਡੇ ਨਾਲ ਸੀਨ ਜੋ
ਹਾਂ, ਮੈਨੂੰ ਯਾਦ ਹੈ, ਕਿਉਂਕਿ ਗਲੀ ਤੋਂ ਨਿਕਲਦੇ ਸੀ ਤੂੜੀ ਵਾਲੇ ਪੰਜੇ ਚੱਕੇ ਹੋਏ।
ਇਹ ਭੈਣ ਜੀ?
ਇਹ ਪਟਿਆਲੇ ਤੋਂ ਸੀਗੇ, ਫਿਰ ਮੇਰਾ ਮੈਰਿਜ ਇੱਥੇ ਪਟਿਆਲੇ ਹੈ।
ਠੀਕ ਹੈ, ਠੀਕ ਹੈ ਜੀ।
ਅੱਛਾ, ਠੀਕ ਹੈ।
ਇਹ ਲੋਕਲ ਨੇ ਇੱਥੋਂ ਜੀ?
ਹਾਂਜੀ, ਪਟਿਆਲੇ ਦੇ।
ਹਾਂਜੀ, ਤੁਸੀਂ ਵੀ ਕੁਝ ਬੋਲੋਗੇ ਜੀ?
ਤੁਸੀਂ ਕੀ ਕਹਿਣਾ ਚਾਹੋਗੇ ਮੈਡਮ?
ਇੱਕ ਗੱਡੀ ਉਹਨਾਂ ਦੀ ਵੀ ਚਲੀ ਗਈ ਹੈ।
ਠੀਕ ਹੈ ਜੀ, ਚਲੋ ਠੀਕ ਹੈ ਜੀ।
ਹਾਂ ਭਾਈ।
ਹਾਂਜੀ, ਬਾਬਾ ਜੀ।
40 ਸਾਲ ਹੋ ਗਏ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਇਹ ਬੀਜੇਪੀ ਸਰਕਾਰ ਆਈ, ਮਾੜਾ ਜਿਹਾ ਸੱਜਣ ਕੁਮਾਰ ਨੂੰ ਅੰਦਰ ਕਰਤਾ, ਫਿਰ ਮਾੜੇ ਜਿਹੀ ਉਹਨੂੰ ਮੋਹਲਤ ਦੇ ਦਿੱਤੀ।
ਤੁਸੀਂ ਸਰਦਾਰ ਮਹਿੰਦਰਪਾਲ ਜੀ ਦਾ ਪੂਰਾ ਯਾਨੀ ਕਿ ਸਾਥ ਦੇ ਰਹੇ
ਮੈਂ ਕਹਿੰਦਾ ਜੀ, ਮਹਿੰਦਰਪਾਲ ਤੇ ਦਿੱਤਾ ਹੀ ਦਿੱਤਾ ਹੈ। ਆਪਾਂ ਜਿੰਨੀਆਂ ਵੀ 13 ਸੀਟਾਂ ਤੇ ਸਿਮਰਨਜੀਤ ਸਿੰਘ ਮਾਨ ਨੇ ਇਹਨਾਂ ਨੂੰ ਕੈਂਡੀਡੇਟ ਖੜਾ ਕੀਤਾ, ਸਾਰਿਆਂ ਨੂੰ ਜਿਤਾਵਾਂਗੇ। ਇੱਕ ਜਿਹੜੀ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਜੇਲ੍ਹ ਤੇ ਦਿੱਤੀ ਹੈ, ਬਲੈਰ ਸਿੰਘ ਉਹਨਾਂ ਦੇ ਹੱਕ ਵਿੱਚ ਆ ਕੇ ਬੈਠੇ ਨੇ। ਮੈਂ ਸਿਮਰਨਜੀਤ ਸਿੰਘ ਮਾਨ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜੀ ਉਹਨਾਂ ਨੂੰ ਆਪਣੇ ਬਲੈਰ ਜੀ ਜਿਹੜੇ ਖੜੇ ਹੋਏ ਸੀ, ਉਹਨਾਂ ਨੂੰ ਬਿਠਾ ਲਿਆ ਵੀ ਉਹਨਾਂ ਨੇ ਸਪੋਰਟ ਕੀਤੀ, ਭਾਈ ਅੰਮ੍ਰਿਤਪਾਲ ਨੂੰ ਅਸੀਂ ਜੇਲ੍ਹੋਂ ਬਾਹਰ ਕੱਢਣਾ ਹੈ ਡਿਬਰੂਗੜ੍ਹ ਦੀ ਜੇਲ੍ਹ ਵਿੱਚੋਂ ਔਰ ਇਹਨੂੰ ਜਿਤਾ ਕੇ ਰਹਿਣਾ। ਔਰ ਪ੍ਰੋਫੈਸਰ ਮਹਿੰਦਰਪਾਲ ਸਿੰਘ ਦੀ ਸਪੀਚ ਬਹੁਤ ਵਧੀਆ ਹੈ। ਅਸੀਂ ਕੱਲ੍ਹ ਦੇ ਆਏ ਹੋਏ ਹਾਂ, ਅਸੀਂ ਕਿਹਾ ਮਿਲ ਕੇ ਜ਼ਰੂਰ ਜਾਣਾ ਇਹਨਾਂ ਨੂੰ।
ਠੀਕ ਹੈ ਸਰ।
ਹਾਂ, ਬਾਬਾ ਸੁੱਖਾ ਸਿੰਘ ਜੀ, ਨਿਹੰਗ ਸਿੰਘ ਜੀ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ ਜੀ। ਬਾਬਾ ਜੀ, ਤੁਸੀਂ ਵੀ ਇਹਨਾਂ ਦੀ ਸਟੋਰੀ ਇਸ ਟਾਈਮ ਸੁਣੀ ਹੈ, ਕੀ ਕਹਿਣਾ ਚਾਹੋਗੇ ਇਹਨਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਕਹਿਣਾ ਚਾਹੁੰਦਾ ਵੀ ਜਿੱਥੇ ਵੀ ਸਿੱਖ ਵੱਸਦਾ ਹੈ, ਸ਼ਸਤਰਧਾਰੀ ਹੋਵੇ, ਅੰਮ੍ਰਿਤ ਛਕੇ ਖੰਡੇ ਬਾਟੇ ਦਾ, ਆਪਣੇ ਘਰਾਂ ਦੇ ਵਿੱਚ ਵੱਧ ਤੋਂ ਵੱਧ ਬਰਛੇ, ਸੋਹਣੀਆਂ ਸ੍ਰੀ ਸਾਹਿਬਾਂ ਤੇ ਲਾਇਸੈਂਸੀ ਹਥਿਆਰ ਰੱਖਣੇ ਚਾਹੀਦੇ ਨੇ। ਜਿਹੜਾ ਇਹ ਪਿੱਛੇ ਸਾਡੇ ਨਾਲ ਇਹ ਕਾਰਨਾਮਾ ਹੋਇਆ ਹੈ, ਮਹਾਰਾਜ ਦਸਵੇਂ ਪਾਤਸ਼ਾਹ ਦਾ ਬਚਨ ਹੈ ਵੀ ਬਿਨਾਂ ਸ਼ਸਤਰ ਕੇਸ ਭੇੜ ਸਮਾਨ, ਵੀ ਇਸ ਕਰਕੇ ਆਉਣ ਵਾਲਾ ਸਮਾਂ ਵੀ ਸਿੱਖਾਂ ਵਾਸਤੇ ਕੋਈ ਚੰਗਾ ਨਹੀਂ। ਇਸ ਕਰਕੇ ਜਿੱਥੇ ਵੀ ਭਾਵੇਂ ਸਿੱਖ, ਭਾਵੇਂ ਹੋਰ ਯੂਪੀ, ਬਿਹਾਰ ਚ, ਗਵਾਲੀਅਰ, ਜਿੱਥੇ ਜਿੱਥੇ, ਰਾਜਸਥਾਨ, ਜਿੱਥੇ ਵੀ ਸਿੱਖ ਵਸਦੇ ਨੇ, ਚਾਹੇ ਉਹ ਪੰਜਾਬ 'ਚ ਨੇ, ਖੰਡੇ ਬਾਟੇ ਦਾ ਅੰਮ੍ਰਿਤ ਛਕਣ ਤੇ ਵੱਧ ਤੋਂ ਵੱਧ ਆਪਣੇ ਘਰਾਂ ਦੇ ਵਿੱਚ ਸ਼ਸਤਰ ਰੱਖਣ, ਗੁਰੂ ਵਾਲੇ ਬਣਨ ਤੇ ਆਪਣੇ ਬੱਚਿਆਂ ਨੂੰ ਗੱਤਕਾ ਸਿਖਾਉਣ ਤੇ ਆਉਣ ਵਾਲਾ ਇਹੋ ਜਿਹਾ ਦੁਖਾਂਤ ਨਾ ਵਾਪਰ ਸਕੇ। ਤੇ ਉਹਨਾਂ ਦੀਆਂ ਜਿਹੜੀਆਂ ਨਸਲਾਂ ਨੇ, ਦੰਗਾ ਕਰਾਉਣ ਵਾਲੇ ਦੀਆਂ ਪਾਰਟੀਆਂ ਨੇ, ਹਮੇਸ਼ਾ ਉਹਨਾਂ ਤੋਂ ਬਚਾਅ ਰੱਖਣਾ ਚਾਹੀਦਾ ਹੈ, ਤਾਂ ਕਿ ਜਿਨ੍ਹਾਂ ਨੇ ਸਾਡੇ ਤੇ ਕਹਿਰ ਕਮਾਇਆ, ਅੱਜ ਵੀ ਉਹਨਾਂ ਦਾ ਗੰਦਾ ਖੂਨ ਹੈ, ਫਿਰ ਵੀ ਦਾਅ ਲੱਗਾ ਤੇ ਆਪਣਾ ਦਾਅ ਲਾਣਗੇ। ਅੱਜ ਸਾਰਿਆਂ ਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਵੱਧ ਤੋਂ ਵੱਧ ਸਪੋਰਟ ਕਰਨੀ ਚਾਹੀਦੀ ਹੈ, ਪ੍ਰੋਫੈਸਰ ਮਹਿੰਦਰਪਾਲ ਸਿੰਘ ਦੀ, ਚੰਗਿਆਂ ਗੁਰਸਿੱਖਾਂ ਦੀ, ਪੰਜਾਬੀਆਂ ਨੂੰ ਪਛਾਣ ਕਰਨੀ ਚਾਹੀਦੀ ਹੈ ਤੇ ਉਹਨਾਂ ਦੇ ਹੱਕ 'ਚ ਖਲੋਣਾ ਚਾਹੀਦਾ ਹੈ, ਤਾਂ ਕਿ ਆਪਣਾ ਪੰਜਾਬ ਨਸ਼ਿਆਂ ਤੋਂ, ਬਚ ਸਕੇ, ਜੋ ਨਸ਼ਿਆਂ ਦੇ ਛੇਵੇਂ ਦਰਿਆ 'ਚ ਰੁੜਿਆ ਜਾਂਦਾ ਹੈ। ਇੱਕੋ ਇੱਕ ਸਾਡੇ ਕੋਲ ਜਰਨੈਲ ਹੈ ਸਰਦਾਰ ਸਿੰਘ ਸਿੰਘ ਮਾਨ, ਉਹਦੀ ਸੋਚ ਦੇ ਨਾਲ ਚੱਲੀਏ ਤੇ ਆਪਣੇ ਬੱਚਿਆਂ ਨੂੰ ਬਚਾ ਸਕੀਏ। ਤੇ ਸੰਗਤ ਨੂੰ ਬੇਨਤੀ ਹੈ ਭਾਈ, ਆਪਣੇ ਬੱਚਿਆਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਓ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲੜ ਲਾਓ। ਬੱਚੇ ਤਾਂ ਹੀ ਬਚ ਸਕਣਗੇ ਜੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹਨਗੇ। ਵਾਹਿਗੁਰੂ ਜੀ ਕਾ ਖਾਲਸਾ, ਸਰਦਾਰ ਸੁਖਵਿੰਦਰ ਸਿੰਘ ਪੱਤਰਕਾਰ ਦਗਾਲ ਆ ਸਾਡੇ ਭੈਣ ਜੀ ਨੇ ਘੱਗੇ ਤੋਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ।
ਜਿੱਦਣ ਤੋਂ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਚੋਣ ਲੜ ਰਹੇ ਨੇ, ਉਦਣ ਤੋਂ ਇਹ ਦਿਨ ਰਾਤ ਮਿਹਨਤ ਕਰ ਰਹੇ ਨੇ। ਗੁਰੂ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਸੱਚੇ ਪਾਤਸ਼ਾਹ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।